ਪੱਟ ਦੇ, ਪੱਟ ਪੱਟ ਦੇ ਸਾਰਾ, ਪੱਟ ਦੇ, ਪੱਟ ਦੋ।
ਪੱਟੋ ਪੱਟੋ, ਕੋਈ ਗੱਲ ਨਹੀਂ, ਪੱਟੋ, ਪੱਟ ਦੋ, ਪੱਟੋ, ਕੋਈ ਗੱਲ ਨਹੀਂ। ਦਰਖਤ ਵੀ ਵੱਢ ਦੇ ਵੀਰ, ਪੱਟ ਦੇ ਦਰਖਤ ਵੀ ਵੱਢੋ, ਵੱਢ ਦੇ ਯਾਰ, ਵੱਢ ਦੇ। ਫਿਰ ਕਿਹੜੀ ਗੱਲ, ਅਸੀਂ ਕਿਹੜਾ ਕਹਿੰਦੇ ਨਾ ਵੱਢ, ਤੂੰ ਵੱਢ ਦਰਖਤ।
ਮੈਂ ਨਾ ਮੈਂ ਸਾਰਾ ਕੁਝ ਹੀ ਕਰੂੰਗਾ ਹੁਣ।
ਵੱਢ ਦੋ ਜੀ, ਵੱਢੋ ਵੱਢੋ।
ਨਹੀਂ ਕਰਨਾ ਹੁਣ, ਮੈਂ ਸਾਰਾ ਕੁਝ ਹੀ ਕਰੂੰਗਾ।
ਠੀਕ ਆ ਵੀਰ ਜੀ, ਠੀਕ ਆ। ਤੁਹਾਡਾ ਜ਼ੋਰ ਆ ਜੀ, ਜੋ ਮਰਜ਼ੀ ਕਰੋ, ਤੁਹਾਡਾ ਧੱਕਾ ਨਾ, ਜੋ ਮਰਜ਼ੀ ਕਰ ਸਕਦੇ ਤੁਸੀਂ, ਪੱਟ ਦੋ।
ਥੋੜਾ ਕਿ ਤੁਸੀਂ ਵਲ ਕੇ ਬੈਠੇ ਹੋਏ।
ਤੁਸੀਂ ਪੱਟੋ ਜੀ, ਅਸੀਂ ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਵੱਟ- ਕੋਈ ਗੱਲ ਨਹੀਂ, ਪੱਟੋ, ਦਰਖਤ ਵੀ ਪੱਟ ਦੋ। ਹਾਂ।
ਆ ਫੜੋ ਯਾਰ, ਆ ਮੇਰੇ ਵੱਲ ਕਈ ਫੜਾ ਰਹੇ ਤੁਸੀਂ ਟੱਟੀ ਪੱਟਦੇ ਤੇ ਤੁਹਾਨੂੰ ਲਿਆਂਦਾ ਕਾਹਦੇ ਵਾਸਤੇ ਆ?
ਪੜ- ਪੱਟੋ, ਪੱਟੋ। ਕੋਈ ਗੱਲ ਨਹੀਂ।
ਕੰਮ ਕਰੋ ਆਹ ਆਹ।
ਪੱਟੋ ਪੱਟੋ, ਬੂਟੇ ਵੱਢੋ।
ਚੱਲ ਬਾਕੀ ਲੱਗੋ ਆਹ ਆਹ।
ਪੱਟੋ ਪੱਟੋ। ਆਹ ਦੇਖ ਲਓ, ਇਹ ਸਾਡੇ ਪਿੰਡ ਦੇ ਆਹ ਸਰਪੰਚ ਦੇ ਕੰਮ ਆ।
ਆਹ ਫੜ।
ਆਹ ਦੇਖੋ ਕਿੱਡੇ ਸੋਹਣੇ ਬੂਟੇ ਲੱਗੇ, ਇਹ ਬੂਟਿਆਂ ਨੂੰ ਪੱਟਣ ਤੇ ਹੋਇਆ।
ਆ ਫੜੋ ਕਈ, ਜਾਓ ਕਰੋ ਮੇਰੇ ਵੀਰ।
ਹਾਂ, ਪੱਟੋ ਪੱਟੋ, ਕੋਈ ਗੱਲ ਨਹੀਂ, ਦਰਖਤ ਵੀ ਵੱਢ ਦੋ।
ਫੜੋ ਇਹਨੂੰ।
ਹਾਂ।
ਫੜੋ ਯਾਰ, ਤੁਸੀਂ ਫੜਦੇ ਕਿਉਂ ਨਹੀਂ? ਤੁਹਾਨੂੰ ਲਿਆਂਦਾ।
ਲਿਆਓ ਲਿਆਓ ਲਿਆਓ, ਪੱਟੋ ਪੱਟੋ, ਕੋਈ ਗੱਲ ਨਹੀਂ।
ਐਣਾ ਮੁੜ ਕੇ ਅਗਲਾ ਸਾਹ।
ਹਾਂ।
ਤੁਹਾਨੂੰ ਕਿਉਂ ਕੋਈ ਕਹੂਗਾ ਮੈਂ ਬੈਠਾ ਇੱਥੇ?
ਕੋਈ ਗੱਲ ਨਹੀਂ।
ਸਰਕਾਰੀ ਜਗ੍ਹਾ ਹੈ, ਵੜ ਸਕਦੇ ਆ ਇਹ।
ਹਾਂ ਕੋਈ ਗੱਲ ਨਹੀਂ, ਅਸੀਂ ਵਲੀ ਵੀ ਨਹੀਂ, ਅਸੀਂ ਤਾਂ ਬੂਟੇ ਲਾਏ ਆ, ਠੀਕ ਹੈ ਨਾ? ਤੁਸੀਂ ਪੱਟ ਦੋ, ਕੋਈ ਗੱਲ ਨਹੀਂ।
ਫੜੋ ਉਧਰ, ਉਹ ਪੱਟੋ ਉਹ।
ਹਾਂ।
ਫੜਤਾ
ਹਾਂ, ਪੱਟ ਦੋ, ਬੂਟੇ ਹੀ ਵੱਢੋ ਤੁਸੀਂ। ਹਾਂ, ਨਹੀਂ ਨਹੀਂ, ਬੂਟੇ ਹੀ ਵੱਢੋ। ਸਰਪੰਚ ਨੇ ਕਿਹਾ ਨਾ, ਤੁਸੀਂ ਬੂਟੇ ਹੀ ਵੱਢੋ ਸਰਪੰਚ ਦੇ ਕਹਿਣ ਤੇ। ਹਾਂ, ਵੱਢੋ ਵੱਢੋ, ਬੂਟੇ ਵੀ ਵੱਢੋ। ਹਾਂ, ਬੂਟੇ ਵੀ ਵੱਢੋ। ਸਰਪੰਚ ਆ ਦੇਖੋ, ਇਹ ਸਾਡੇ ਪਿੰਡ ਦਾ ਸਰਪੰਚ ਆ। ਲੋਕਾਂ ਦੀ ਸੋਚ ਦੇਖੋ ਵੀ ਐਡੇ ਵਧੀਆ ਬੂਟੇ ਲੱਗੇ, ਸਿਰਫ ਗੱਲ ਕੁਛ ਨਹੀਂ ਕਿ ਵੀ ਫਰਕ ਇੰਨਾ ਆ ਵੀ ਤੁਸੀਂ ਨਜਾਇਜ਼ ਕਬਜ਼ਾ ਕੀਤਾ। ਠੀਕ ਆ, ਕਬਜ਼ਾ ਕੁਛ ਨਹੀਂ, ਬੂਟਿਆਂ ਕਰਕੇ ਤਾਰ ਲਾਈ ਆ। ਇਹਦੀ ਸਿਰਫ ਇੱਕ ਬੰਦੇ ਦੀ ਅੜੀ ਆ, ਜਿਹੜਾ ਸਰਪੰਚ ਆ, ਇਹਦੀ ਅੜੀ ਆ ਵੀ ਮੈਂ ਬੂਟੇ ਪੱਟਣੇ ਹੀ ਪੱਟਣੇ ਆ। ਠੀਕ ਆ ਜੀ, ਗੱਲ ਹੋਰ ਕੁਛ ਆਪਣੇ ਕੋਲ ਸਾਰਾ ਕੁਛ ਹੈਗਾ, ਕੋਈ ਗੱਲ ਨਹੀਂ। ਹਾਂ, ਇਹਦੀ ਸਿਰਫ ਇਹ ਬੰਦੇ ਦੀ ਇੱਕ ਇਹ ਅੜੀ ਆ, ਇਹ ਸਰਪੰਚ ਦੀ, ਵੀ ਇਹ ਮੈਂ ਬੂਟਾ ਇੱਥੇ ਰਹਿਣ ਨਹੀਂ ਕੋਈ ਦੇਣਾ। ਇਹਨੇ ਅੱਗੇ ਵੀ ਬੜੀ ਯਾਰੇ ਬੂਟੇ ਪੱਟਣ ਦੀ ਕੋਸ਼ਿਸ਼ ਕੀਤੀ ਆ ਆ ਇਹਨੇ। ਹਾਂ, ਕੋਈ ਗੱਲ ਨਹੀਂ, ਲਾਉਣ ਦੇ ਬੂਟੇ ਹੀ ਵੱਢਣ ਤੇ, ਵੱਢਣ ਦੇ ਵੱਢਣ ਦੇ ਬੂਟੇ ਵੀ ਪੱਟਣ ਦੇ ਇਹਨਾਂ ਨੂੰ।
ਉਹ ਵੱਢਣ ਤੋਂ ਕਿੰਨੇ ਵੜਦੇ ਵੜਦੇ।
ਆ ਨਹੀਂ, ਤੁਹਾਡੇ ਆਖੇ ਲੱਗਣ ਦਾ ਸਾਨੂੰ ਆ ਨਤੀਜਾ ਆ।
ਉਹ ਪੰਚਾਇਤੀ ਗੱਲ ਕਰਦੇ।
ਓ ਯਾਰ, ਕੋਈ ਗੱਲ ਹਾਂ, ਕੋਈ ਗੱਲ ਪੱਟਣ ਦੇ ਯਾਰ, ਕੋਈ ਗੱਲ ਨਹੀਂ, ਕਰਨ ਦੇ ਜੋ ਕਰਦੇ ਨਾ ਕਰਨ ਦੇ।
ਇੱਥੇ ਭੈਣ ਚੋ ਕਬਜ਼ਾ ਆ।
ਹਾਂ, ਬੂਟੇ ਵ- ਵ- ਬੂਟੇ ਵੱਢਣੇ ਬਾਅਦ ਜਿਹੜੇ ਵੱਢਣੇ ਨਾ ਇਹਨਾਂ, ਬੂਟੇ ਵੱਢਣ ਦੇ ਇਹਨਾਂ ਨੂੰ। ਹਾਂ।
ਆਹ ਹੀ ਦਿੰਦਾ ਇਹਨਾਂ ਨੂੰ।